ਇਸ ਸਮੇਂ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਲਗਾਤਾਰ ਸੀਤ ਲਹਿਰ ਜਾਰੀ ਹੈ, ਜਿਸ ਕਰਕੇ ਬਹੁਤ ਜ਼ਿਆਦਾ ਕੜਾਕੇ ਦੀ ਠੰਡ ਪੈਣ ਕਰਕੇ ਲੋਕਾਂ ਦੀਆਂ ਦਿੱਕਤਾਂ ਵੀ ਜਿਹੜੀਆਂ ਕਿ ਉਹ ਲਗਾਤਾਰ ਵੱਧ ਰਹੀਆਂ ਨੇ। ਬਹੁਤ ਜ਼ਰੂਰੀ ਕੰਮ ਨਿਪਟਾਉਣ ਵਾਸਤੇ ਹੀ ਲੋਕ ਘਰੋਂ ਬਾਹਰ ਨਿਕਲ ਰਹੇ ਨੇ ਤੇ ਜਿਹੜੇ ਲੋਕ ਘਰੋਂ ਬਾਹਰ ਨਿਕਲਦੇ ਨੇ, ਠੰਡ ਤੋਂ ਬਚਾਅ ਵਾਸਤੇ ਉਹ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਵੀ ਵਿਖਾਈ ਦਿੰਦੇ ਨੇ, ਕਿਉਂਕਿ ਚਾਹ ਨਾਲ ਅ, ਲੋਕੀ ਜਿਹੜੇ ਕਿ ਉਹ ਆਪਣੇ ਸਰੀਰ ਨੂੰ ਨਿੱਘਾ ਵੀ ਰੱਖਦੇ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ ਕੁਝ ਜਿਹੜੇ ਕਿ ਚਾਹ ਦੀਆਂ ਚੁਸਕੀਆਂ ਲੈ ਰਹੇ ਨੇ ਲੋਕ। ਸਰ, ਠੰਡ ਵਿੱਚ ਚਾਹ ਦੀਆਂ ਚੁਸਕੀਆਂ ਕਿਉਂ ਲੈਂਦੇ ਨੇ?
चुस्कियों के साथ चाय का असली मज़ा आता है। जब धीरे धीरे चुस्कियाँ लेंगे आप, अदरक के साथ धीरे धीरे जो अंदर जाएगा तो कड़ाके की ठंड में जो सर्दियाँ बाहर निकलेगी उसका अलग ही मज़ा है। और पंजाब दी चाय दी तो ਵੱਡੇ ਨਿਆਰੇ जी, बाहर से आए हैं, एम पी से।
बाहर से आए हैं कहीं से? तो कैसा मौसम मौसम कैसा है यहाँ पे?
बहुत अच्छा मौसम है। जो हम देख कर आए थे गूगल पे और वेदर फोरकास्ट से कि मौसम बहुत अच्छा होने वाला है, सुहाना होने वाला है। और मुझे लग रहा है मनाली से कम का मौसम नहीं है अमृतसर में आज तो।
काफ़ी कड़ाके की ठंड पड़ रही है अमृतसर में।
ठंड बहुत अच्छी है, मौसम बहुत ही सुहावना है, घूमने लायक है। मैं चाहूँगा कि सारे लोग अमृतसर आएँ और घूम के जाएँ।
हाँ, चाय की चुस्की के साथ साथ लेंगे लोग।
चाय के चुस्के तो ज़रूरी है इस मौसम के साथ।
ਹਾਂ ਬਿਲਕੁਲ ਜੀ, ਚਾਹ ਦੀਆਂ ਚੁਸਕੀਆਂ ਜਿਹੜੇ ਕਿ ਉਹ ਬਹੁਤ ਅ, ਜ਼ਰੂਰੀ ਵੀ ਨੇ ਨਾਲ, ਕਿਉਂਕਿ ਆਪਣੇ ਸਰੀਰ ਨੂੰ ਨਿੱਘਾ ਰੱਖਦੀ ਹੈ ਅਦਰਕ ਵਾਲੀ ਚਾਹ ਤੇ ਮੋਟੀ ਇਲਾਚੀ, ਹੋਰ ਬਹੁਤ ਸਾਰੇ ਮਸਾਲੇ ਹੁੰਦੇ ਨੇ। ਭਾਜੀ, ਠੰਡ 'ਚ ਬਚਣ ਵਾਸਤੇ ਲੋਕ ਲਗਾਤਾਰ ਵੇਖਿਆ ਜਾਂਦਾ ਵੀ ਚਾਹ ਦੀ ਚੁਸਕੀ ਲੈਂਦੇ ਨਜ਼ਰ ਆਉਂਦੇ ਨੇ, ਕਿਉਂ?
ਸਰ ਦੇਖੋ, ਬਰਫੀਲਾ ਮੌਸਮ ਹੈ ਔਰ ਠੰਡ ਦਾ ਮੌਸਮ ਹੈ, ਚਾਏ ਦੀ ਚੁਸਕੀ ਦਾ ਮਜ਼ਾ ਲੈ ਰਹੇ ਆ, ਇੰਜੋਏ ਲਾਈਫ ਹੈ, ਬਹੁਤ ਵਧੀਆ ਲੱਗ ਰਿਹਾ।
ਹੂੰ ਇਹ ਚਾਹ ਪੀਣ ਨਾਲ ਸਰੀਰ ਨਿੱਘਾ ਹੋ ਜਾਂਦਾ?
ਨਿੱਘਾ ਹੋ ਜਾਂਦਾ ਜੀ। ਚਾਏ ਚਾਏ ਪੀਣਾ ਥੋੜ੍ਹਾ ਜਿਹਾ ਬੰਦਾ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕਰਦਾ, ਐਕਟਿਵ ਮਹਿਸੂਸ ਕਰਦਾ, ਥੋੜ੍ਹੇ ਆਪਣੇ ਨੂੰ ਗਰਮੈਸ਼ ਆ ਜਾਂਦੀ ਹੈ, ਨਿੱਘਾ ਮਹਿਸੂਸ ਕਰਦਾ, ਮਜ਼ਾ ਲੈ ਰਿਹਾ ਬੰਦਾ।
ਹੂੰ ਹੂੰ ਅਕਸਰ ਚਾਹ ਪੀਂਦੇ ਹੋ ਤੇ ਜਦੋਂ ਠੰਡ ਹੁੰਦੀ ਹੈ ਉਦੋਂ ਚਾਹ ਦੇ ਕੱਪ ਵੀ ਜ਼ਿਆਦਾ ਵੱਧ ਜਾਂਦੇ ਫਿਰ?
ਵੱਜ ਜਾਂਦੇ ਆ ਜੀ। ਅੱਜ ਸਵੇਰ ਦਾ ਮੇਰਾ ਚੌਥਾ ਕੱਪ ਚਾਹ ਦਾ ਹੋ ਗਿਆ ਤੇ ਹੁਣ ਇਹ ਘੰਟੇ ਤੱਕ ਫਿਰ ਆਪਾਂ ਵਧੀਆ ਉਹ ਜਿਹੜੀ ਆਪਣਾ ਰੋਸਟ ਹੀ ਪੀਣੀ ਆਪਾਂ ਸੂਟਾਬਾਦ ਜਾ ਕੇ।
ਹਾਂ, ਅੱਜ ਕੱਲ੍ਹ ਤਾਂ ਫਿਰ ਚਾਹ ਵੀ ਬੜੀ ਤਰ੍ਹਾਂ ਦੀ ਆ ਗਈ ਹੈ।
ਚਾਹ ਬਹੁਤ ਤਰ੍ਹਾਂ ਦੀ ਚਾਹ, ਘੱਟ ਤੋਂ ਘੱਟ ਪੰਦਰਾਂ ਵੀਹ ਤਰ੍ਹਾਂ ਦੀ ਚਾਹ ਹੈ ਜੀ, ਰੋਸਟ ਟੀ, ਬੜੇ ਤਰ੍ਹਾਂ ਦੀ ਚਾਹ ਵਾ ਤੇ ਜਿਹਦੇ ਨਾਲ ਬੰਦਾ ਆਪਣਾ ਇੰਜੋਏ ਕਰਦਾ।
ਹੂੰ ਭਾਜੀ, ਕੀ ਕਹਿਣਾ ਜੀ, ਚਾਹ ਕਿੰਨੀ ਕੁ ਜ਼ਰੂਰੀ ਹੈ ਠੰਡ ਵਿੱਚ?
ਸਰ ਵੇਖੋ ਜੀ, ਚਾਹ ਜੇ ਅਸੀਂ ਪੀਂਦੇ ਹਾਂ ਤੇ ਸਾਡਾ ਸਰੀਰ ਜਿਹੜਾ ਨਿੱਘਾ ਹੋ ਜਾਂਦਾ ਕਿ ਸਾਨੂੰ ਠੰਡ ਨਹੀਂ ਲੱਗਦੀ, ਠੰਡ ਘੱਟ ਮਹਿਸੂਸ ਹੁੰਦੀ ਹੈ। ਇਸ ਕਰਕੇ ਚਾਹ ਪੀਣ ਦਾ ਮਜ਼ਾ ਆਪਣਾ ਅਲੱਗ ਹੀ ਹੈ ਜੀ। ਹੋਰ ਇਹ ਚਾਹ ਇੱਕ ਬਹਾਨਾ ਵਾ, ਯਾਰ ਦੋਸਤ ਨੂੰ ਮਿਲ ਲਈਦਾ, ਦੋ ਚਾਰ ਗੱਲਾਂ ਕਰ ਲਈਦੀਆਂ ਪਿਆਰ ਦੀਆਂ। ਇਸ ਤੋਂ ਇਲਾਵਾ ਬੰਦਾ ਕੰਮ ਦੇ ਵਿੱਚ ਟਾਈਮ ਕੱਢ ਨਹੀਂ ਸਕਦਾ ਚਾਹ ਤੋਂ ਇਲਾਵਾ, ਤੁਹਾਨੂੰ ਪਤਾ ਹੀ ਹੈ।
ਪਰ ਅੰਮ੍ਰਿਤਸਰ ਵਿੱਚ ਤਾਂ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਰਿਕਾਰਡ ਤੋੜ ਠੰਡ ਪੈਂਦੀ ਹੈ ਅੰਮ੍ਰਿਤਸਰ ਵਿੱਚ, ਤੇ ਠੰਡ ਤੋਂ ਬਚਣ ਵਾਸਤੇ ਚਾਹ ਇੱਕ ਕਾਰਗਰ ਚੀਜ਼ ਹੈ।
ਹਾਂਜੀ ਸਰ, ਸ਼ੋਰ, ਬਹੁਤ ਵਧੀਆ ਚੀਜ਼ ਹੈ। ਚਾਹ ਤੋਂ ਬਗੈਰ ਠੰਡ ਨੂੰ ਕਿੱਦਾਂ ਬਚਾਂਗੇ ਆਪਾਂ? ਜੇ ਹੁਣ ਠੰਡ ਲੱਗ ਰਹੀ ਹੈ, ਆਪਾਂ ਕੀ ਕਰਾਂਗੇ? ਜਾਂ ਤਾਂ ਅੱਗ ਸੇਕਾਂਗੇ ਜਾਂ ਚਾਹ ਪੀਵਾਂਗੇ।
ਹੂੰ ਹਾਂ ਬਿਲਕੁਲ।
ਦੋਵਾਂ ਦਾ ਨਿੱਘਾ ਕੰਮ ਉਹਨਾਂ ਹੀ ਹੋਣਾ ਦੋਵਾਂ ਦਾ।
ਹੂੰ
ਉਸ ਤੋਂ ਇਲਾਵਾ ਕੀ ਕਰ ਸਕਦੇ ਹਾਂ?
ਤੇ ਕੰਮ ਵੀ ਜ਼ਰੂਰੀ ਨੇ, ਕੰਮ ਵੀ ਨਿਪਟਾਉਣੇ, ਤੇ ਕੰਮ ਨਿਪਟਾਉਣ ਵਾਸਤੇ ਬਾਹਰ ਤੇ ਨਿਕਲਣਾ ਹੀ ਪੈਣਾ ਠੰਡ ਵਿੱਚ।
ਉਹ ਨਿਕਲਣਾ ਹੀ ਪੈਣਾ ਸਰ, ਕੰਮ ਤੇ ਕਰਨਾ ਹੀ ਪੈਣਾ ਜੀ। ਕੰਮ ਕਰਾਂਗੇ ਰੋਜ਼ਗਾਰੀ ਤੇ ਫਿਰ ਚੱਲੇਗਾ ਨਾ ਸਾਡਾ ਰੋਜ਼ਗਾਰ।
ਕੰਮ ਤੇ ਕਰਨਾ ਹੀ ਪੈਣਾ ਜੀ।
ਤਾਂ ਬਿਲਕੁਲ ਜੀ, ਚਾਹ ਜਿਹੜੀ ਕਿ ਉਹ ਪੀਣੀ ਉਹ ਵੀ ਜ਼ਰੂਰੀ ਹੈ ਠੰਡ ਵਿੱਚ, ਕਿਉਂਕਿ ਜੇਕਰ ਤੁਸੀਂ ਆਪਣੇ ਸਰੀਰ ਨੂੰ ਨਿੱਘਾ ਰੱਖਣਾ ਤਾਂ ਚਾਹ ਦੀ ਚੁਸਕੀਆਂ ਜਿਹੜੀ ਕਿ ਉਹ ਵੀ ਲੈਣੀਆਂ ਪੈਣੀਆਂ ਨੇ। ਤੇ ਦੁਕਾਨਦਾਰ ਵੀ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰ ਲਈ। ਭਾਜੀ, ਚਾਹ ਵਿੱਚ ਕੀ ਜ਼ਿਆਦਾ ਵਿੱਚ ਪਾਇਆ ਜਾਂਦਾ ਜਿਹੜਾ ਕਿ ਲੋਕ ਜਿਹੜੇ ਚਾਹ ਵੱਲ ਭੱਜੇ ਆਉਂਦੇ ਨੇ ਠੰਡ ਵਿੱਚ?
ਚਾਹ ਦੇ ਵਿੱਚ ਭਾਜੀ ਲੌਂਗ, ਇਲਾਚੀ ਅਤੇ ਅਦਰਕ ਪਾਇਆ ਜਾਂਦਾ ਜੀ। ਇਸ ਕਰਕੇ ਲੋਕ ਭੱਜੇ ਜਾਂਦੇ ਨੇ ਹੋਰ ਨਾਲ ਨਿੱਘੇ ਰਹਿੰਦੇ ਨੇ ਬਿਲਕੁਲ। ਹੈਂ ਅਤੇ ਸਾਡੀ ਚਾਹ ਦੁੱਧ 'ਚ ਪੱਤੀ ਪੈਂਦੀ ਹੈ ਅਤੇ ਫਸਟ ਕਲਾਸ ਏ ਵਨ ਬਣਦੀ ਹੈ।
ਕਈ ਕਈ ਲੋਕ ਤੇ ਕਿੰਨੀ ਕਿੰਨੀ ਵਾਰੀ ਚਾਹ ਪੀਂਦੇ ਨੇ ਦਿਹਾੜੀ ਵਿੱਚ।
ਲੋਕ ਤਿੰਨ ਤਿੰਨ, ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਚਾਹ ਪੀ ਲੈਂਦੇ ਨੇ ਅਤੇ ਬਹੁਤ ਅੱਛੀ ਲੱਗਦੀ ਉਹਨਾਂ ਨੂੰ। ਅਤੇ ਫਿਰ
ਅੱਜ ਕੱਲ੍ਹ ਚਾਹ ਦੀਆਂ ਵੀ ਬੜੀਆਂ ਤਰ੍ਹਾਂ ਦੀਆਂ ਵੈਰਾਈਟੀਆਂ ਆ ਗਈਆਂ ਚਾਹ ਦੀ ਵੀ,
ਨਹੀਂ, ਸਾਡੇ ਕੋਲ ਤਾਂ ਇੱਕੋ ਹੀ ਵਰਾਇਟੀ ਹੀ ਹੈ ਦੁੱਧ 'ਚ ਪੱਤੀ ਹੈਂ, ਅਤੇ ਆਪਾਂ ਉਹੀ ਦਿੰਦੇ ਹਾਂ ਬਸ ਲੋਕਾਂ ਨੂੰ।
ਅਦਰਕ ਵਗੈਰਾ ਪਾ ਕੇ
ਅਦਰਕ ਵਗੈਰਾ ਪਾ ਕੇ ਅਤੇ ਫਸਟ ਕਲਾਸ ਏ ਵਨ ਬਣਾ ਕੇ ਬੜੀ ਬੜੀ ਦੂਰੋਂ ਲੋਕ ਪੀਣ ਆਉਂਦੇ ਨੇ।
ਨਿੱਘ ਲਿਆਉਂਦੀ ਫਿਰ ਚਾਹ ਪੂਰਾ।
ਹਾਂ ਹਾਂ, ਬਹੁਤ ਨਿੱਘ ਆਉਂਦੀ ਹੈ, ਫਸਟ ਕਲਾਸ ਏ ਵਨ। ਹੁਣ ਆਪਾਂ ਵੀ ਇੱਥੇ ਖਲੋਤੇ ਹਾਂ ਅਤੇ ਨਿੱਘ ਹੀ ਲੈਣ।
ਗਰਮੀ ਦੇ ਮੁਕਾਬਲੇ ਜੇ ਗੱਲ ਕਰੀਏ, ਠੰਡ ਵਿੱਚ ਕਿੰਨੀ ਕੁ ਜ਼ਿਆਦਾ ਇਹ ਜਿਹੜੀ ਚਾਹ ਦੀ ਜਿਹੜੀ ਸੇਲ ਵੱਧ ਜਾਂਦੀ ਹੈ?
ਨਹੀਂ, ਚਾਹ ਦੀ ਉਸ ਤਰ੍ਹਾਂ ਹੀ ਸਾਡਾ ਹਿਸਾਬ ਕਿਤਾਬ ਉਹੀ ਰਹਿੰਦਾ, ਹਿਸਾਬ ਕਿਤਾਬ ਸਾਡਾ ਹਿਸਾਬ ਕਿਤਾਬ ਉਹੀ ਰਹਿੰਦਾ।
ਠੰਡ ਵਿੱਚ ਡਿਮਾਂਡ ਵੀ ਵੱਧਦੀ।
ਸਰਦੀਆਂ ਸਰਦੀਆਂ 'ਚ ਉਹੀ ਰਹਿੰਦਾ, ਗਰਮੀਆਂ 'ਚ ਵੀ ਉਹੀ ਰਹਿੰਦਾ ਹੈਗਾ ਸਾਡਾ। ਸਾਡਾ ਜੋ ਚੱਲਦਾ ਰਹਿੰਦਾ ਹਿਸਾਬ ਕਿਤਾਬ ਬਸ ਉਹੀ ਸਭ।
ਤਾਂ ਬਿਲਕੁਲ ਜੀ, ਭਾਵੇਂ ਬਹੁਤ ਕਿਸਮਾਂ ਦੀ ਚਾਹ ਜਿਹੜੀ ਕਿ ਉਹ ਮਾਰਕੀਟ ਵਿੱਚ ਆ ਚੁੱਕੀ ਹੈ, ਭਾਵੇਂ ਤੁਸੀਂ ਕੇਸਰ ਵਾਲੀ ਚਾਹ ਲੈਣੀ ਹੈ, ਅਦਰਕ ਵਾਲੀ ਅਤੇ ਮੋਟੀ ਇਲਾਚੀ, ਛੋਟੀ ਇਲਾਚੀ ਅਤੇ ਹੋਰ ਬਹੁਤ ਸਾਰੇ ਗਰਮ ਮਸਾਲਿਆਂ ਵਾਲੀ ਚਾਹ ਜਿਹੜੀ ਕਿ ਉਹ ਮਿਲ ਜਾਂਦੀ ਹੈ ਅੰਮ੍ਰਿਤਸਰ ਵਿੱਚ। ਖਾਸ ਕਰਕੇ ਜਿਹੜੇ ਲੋਕ ਬਾਹਰੋਂ ਆਉਂਦੇ ਨੇ ਉਹ ਇਸ ਮੌਸਮ ਦਾ ਮਜ਼ਾ ਵੀ ਲੈ ਰਹੇ ਨੇ, ਕਿਉਂਕਿ ਕੜਾਕੇ ਦੀ ਠੰਡ ਪੈ ਰਹੀ ਹੈ ਅਤੇ ਹਰ ਸਾਲ ਦੀ ਵਾਂਗ ਇਸ ਸਾਲ ਵੀ ਜਿਹੜਾ ਕਿ ਅੰਮ੍ਰਿਤਸਰ ਵਿੱਚ ਰਿਕਾਰਡ ਤੋੜ ਠੰਡ ਪੈ ਰਹੀ ਹੈ ਅਤੇ ਨਾਲ ਨਾਲ ਸੰਘਣੀ ਧੁੰਦ ਵੀ ਪੈ ਰਹੀ ਹੈ। ਤਾਂ ਇਸ ਮੌਸਮ ਵਿੱਚ ਜਿਹੜਾ ਕਿ ਠੰਡ ਤੋਂ ਬਚਣ ਵਾਸਤੇ ਲੋਕ ਚਾਹ ਦਾ ਨਿੱਘ ਜ਼ਰੂਰ ਲੈਂਦੇ ਹੋਏ ਵਿਖਾਈ ਦਿੰਦੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।